ਅੱਜ ਲੁਧਿਆਣਾ ਦੇ ਵਿਖੇ ਡਾਇਰੈਕਟੋਰੇਟ ਆਫ ਸਟੂਡੈਂਟ ਵੈਲਫੇਅਰ ਗੁਰੂ ਅੰਗਰ ਦੇ ਵੈਟਰਨਰੀ ਐਂਡ ਐਨੀਮਲ ਸਾਇੰਸ ਯੂਨੀਵਰਸਿਟੀ ਵੱਲੋਂ 12ਵਾਂ ਐਨੂਅਲ ਐਥਲੀਟ ਕਰਵਾਇਆ ਗਿਆ ਪੀਯੂ ਐਥਲੀਟ ਟਰੈਕ ਦੇ 19 ਫਰਵਰੀ 2025 ਨੂੰ ਕਰਵਾਇਆ ਗਿਆ ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਮਿਨਿਸਟਰ ਆਫ ਐਨੀਮਲ ਗੁਰਮੀਤ ਸਿੰਘ ਖੁੰਡਿਆ ਡਾਕਟਰ ਜਤਿੰਦਰ ਪਾਲ ਸਿੰਘ ਗਿੱਲ ਅਤੇ ਆਈਏ ਜਤਿੰਦਰ ਜੋਰਵਾਲ ਵੱਲੋਂ ਇਸ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ ਗਈ ਉੱਥੇ ਹੀ ਇਸ ਮੌਕੇ ਬੱਚਿਆਂ ਵੱਲੋਂ ਐਥਲੀਟ ਮੀਟ ਦੇ ਵਿੱਚ ਹਿੱਸਾ ਲਿਆ ਗਿਆ ਇੱਕ ਜੇਤੀ ਬੜੀ ਮੰਤਰੀ ਹੋਣ ਦੇ ਨਾਤੇ ਇਹ ਯੂਨੀਵਰਸਿਟੀ ਮੇਰੇ ਵਿਭਾਗ ਨਾਲ ਜੁੜੀ ਹੋਈ ਹੈ। ਇਹਦੀ ਐਥਲੈਟਿਕ ਮੀਟਸ ਜਿਹੜੀ ਸਤਾਰ ਮੇ ਉਹਦੇ ਵਿੱਚ ਮੈਨੂੰ ਆਉਣ ਦਾ ਸੁਆਗਤ ਪ੍ਰਾਪਤ ਹੋਇਆ। ਮੈਂ ਪ੍ਰਬੰਧਕਾਂ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਬੱਚਿਆਂ ਨੂੰ ਜਿਨ੍ਹਾਂ ਨੇ ਹਿੱਸਾ ਲਿਆ ਬਹੁਤ-ਬਹੁਤ ਮੁਬਾਰਕਾਂ ਔਰ ਦੂਸਰਿਆਂ ਤੇ ਵੀ ਉਮੀਦ ਰੱਖੂੰ ਜਿਹੜੇ ਇਸ ਵਾਰ ਹੀ ਨਹੀਂ ਹਿੱਸਾ ਲੈ ਸਕੇ ਅਗਲੀ ਵਾਰ ਲੈਣ। ਸਰੀਰ ਨੂੰ ਤੰਦਰੁਸਤ ਰੱਖਣ ਲਈ ਸਾਨੂੰ ਖੇਡਾਂ ਜ਼ਰੂਰੀ ਹੈ, ਵਰਜਿਸ ਜ਼ਰੂਰੀ ਹੈ। ਇਸ ਲਈ ਇਧਰਲੇ ਪਾਸੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਸਰ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਖ-ਵੱਖ ਉਪਰਾਲੇ ਸਮੇਂ-ਸਿਰ ਕੀਤੇ ਜਾਂਦੇ ਨੇ ਚਾਹੇ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ ਜਾਂ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ ਹੋਵੇ ਸੋ ਇਹ ਵੀ ਉਸ ਲੜੀ ਦੇ ਤਹਿਤ ਇੱਕ ਵਧੀਆ ਉਪਰਾਲਾ ਅਜੇ ਹੋਰ ਉਪਰਾਲੇ ਹੋਣੇ ਚਾਹੀਦੇ ਨੇ ਪੰਜਾਬ ਵੱਲੋਂ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਆਏ ਸਾਲ ਹੋਇਆ ਕਰਦੀਆਂ ਜਿਹਦੇ ਨਾਲ ਸਾਰੇ ਪੰਜਾਬ ਵਿੱਚ ਬਹੁਤ ਵਧੀਆ ਸੁਨੇਹਾ ਗਿਆ ਔਰ ਜਿਵੇਂ ਆਪਾਂ ਕਹੀਏ ਨੌਕਰੀਆਂ ਦੀ ਗੱਲ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਹੁਣ ਜੋ ਵੀ ਹਿੱਸਾ ਲੈਂਦੇ ਆ ਤੇ ਜਿਹੜੇ ਆਪਣੇ ਉਹਦੇ ਵਿੱਚ ਮਹਾਰਤ ਰੱਖਦੇ ਆ ਜੋ ਟਾਪਰ ਹੋ ਕੇ ਆਉਂਦੇ ਆ ਉਹਨਾਂ ਨੂੰ ਉਸੇ ਵਿੱਚ ਕੋਚ ਰੱਖਿਆ ਜਾਂਦਾ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਤੇ ਦੂਸਰੀਆਂ ਨੌਕਰੀਆਂ ਵਿੱਚ ਤਾਂ ਖਾਸ ਕਰਕੇ ਜਿਵੇਂ ਜਿਵੇਂ ਉਹਦਾ ਕੋਟਾ ਹੁੰਦਾ ਸਰ ਜੀ ਤੁਹਾਡੇ ਵੱਲੋਂ ਕੀ ਕਿੰਨਾ ਡੋਨੇਟ ਕੀਤਾ ਗਿਆ ਨਹੀਂ ਖੇਡਾਂ ਵਾਸਤੇ ਜੀ 1 ਲੱਖ ਰੁਪਈਆ ਸਰ ਖੇਤੀਬਾੜੀ ਨੂੰ ਲੈ ਕੇ ਸਮੇਂ-ਸਮੇਂ ਤੇ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਰਹਿੰਦੀ ਹੈ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਇੱਕ ਮੀਟਿੰਗ ਜਿਹੜੀ ਕੇਂਦਰ ਸਰਕਾਰ ਦੇ ਨਾਲ ਹੋਈ ਨਮਾਇੰਦਿਆਂ ਦੇ ਨਾਲ ਹੋਈ ਔਰ ਪੰਜਾਬ ਸਰਕਾਰ ਦੇ ਨਮਾਇਦੇ ਵਜੋਂ ਤੁਸੀਂ ਵੀ ਇੱਕ ਕੜੀ ਬਣ ਕੇ ਪਹੁੰਚੇ 22 ਨੂੰ ਜਿਹੜੀ ਇੱਕ ਹੋਰ ਮੀਟਿੰਗ ਹੈ ਕੀ ਰਣਨੀਤੀ ਹੈ ਸਰ ਪੰਜਾਬ ਸਰਕਾਰ ਦਾ ਮੈਨੂੰ ਬਹੁਤ ਵੱਡੀ ਆਸ ਉਮੀਦ ਹੈ ਕਿਉਂਕਿ ਅਸੀਂ ਤਾਂ ਸਰਕਾਰ ਵੱਲੋਂ ਪਹਿਲਾਂ ਵੀ ਕਿਸਾਨਾਂ ਦਾ ਹਰ ਇੱਕ ਤਾ ਸਾਥ ਦਿੱਤਾ ਹੈ ਤੇ ਸੈਂਟਰ ਗਵਰਨਮੈਂਟ ਤੱਕ ਵੀ ਇਹ ਪਹੁੰਚ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਸ ਗੱਲ ਨੂੰ ਜਲਦੀ ਇਹਦਾ ਨਿਪਟਾਰਾ ਕੀਤਾ ਜਾਵੇ ਸੋ ਚੰਗੀ ਗੱਲ ਆ ਜਿਹੜੀ ਹੁਣੇ ਮੀਟਿੰਗਾਂ ਦਾ ਜਿਹੜਾ ਮਾਹੌਲ ਚੱਲਿਆ ਉਸ ਦਿਨ ਜਿਹੜੇ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸ਼੍ਰੀ ਸੁਵਰਾਜ ਚੋਹਾਨ ਜੀ ਜਿਹੜੇ ਕੇਂਦਰੀ ਮੰਤਰੀ ਨੇ ਉਹ ਆ ਨਹੀਂ ਸਕੀ ਸੀ ਉਹਨਾਂ ਦੇ ਬੱਚੇ ਦਾ ਵਿਆਹ ਸੀ ਔਰ 22 ਤਰੀਕ ਨੂੰ ਉਹਨਾਂ ਦੇ ਵੀ ਉਹਨਾਂ ਨੇ ਜਿਹੜੇ ਉਸ ਮੀਟਿੰਗ ਵਿੱਚ ਸ਼ਾਮਲ ਹੋਣਗੇ ਸੋ ਬਹੁਤਾ ਵੱਡੀ ਗੱਲ ਜਿਹੜੀ ਖੇਤੀਬਾੜੀ ਮੰਤਰੀ ਦੇ ਨਾਲ ਸੰਬੰਧਿਤ ਹੋਣੀ ਆ ਕਿਉਂਕਿ ਉਸ ਦਿਨ ਜਿਹੜੇ ਸਾਡੇ ਫੂਡ ਦੇ ਮੰਤਰੀ ਆਏ ਸਨ ਉਹਨਾਂ ਨੇ ਵਧੀਆ ਆਪਣੇ ਵੱਲੋਂ ਮੀਟਿੰਗ ਵਿੱਚ ਹਵਾਰਾ ਵੀ ਦਿੱਤਾ ਜਿਹੜੀ ਪੋਜ਼ਿਟਿਵ ਰਹੀ ਹੈ ਤੇ ਆਸ ਉਮੀਦ ਰੱਖਦੇ ਹਾਂ ਕਿ ਇਸੇ ਤਰ੍ਹਾਂ ਸਮਝਦੇ ਸੀ ਕਿ ਆਬੀ ਜਿਹੜੇ ਐਗਰੀਕਲਚਰ ਪਾਲਿਸੀ ਜਿਹੜੇ ਫਰੇਮਵਰਕ ਸੈਂਟਰ ਤੋਂ ਆਇਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈਗੇ ਮਾਰਕੀਟਿੰਗ ਬਾਰੇ ਐਗਰੀਕਲਚਰ ਮਾਰਕੀਟਿੰਗ ਨਹੀਂ ਉਹ ਤਾਂ ਸੀ ਤਾਂ ਰੱਦ ਹੀ ਕਰ ਦਿੱਤਾ ਸਾਰੇ ਯੂਨੀਅਨ ਯੂਨੀਅਨਾਂ ਤੋਂ ਚਾਹੇ ਕਿਸਾਨ ਯੂਨੀਅਨ ਹੋਵੇ ਸਾੜਤੀ ਯੂਨੀਅਨ ਲੋਕਾਂ ਤੋਂ ਸਾਰਿਆਂ ਤੋਂ ਉਹਦੇ ਵਿਊ ਲੈ ਕੇ ਉਹਨੂੰ ਰੱਦ ਕਰ ਦਿੱਤਾ ਕਿਉਂਕਿ ਜਿਹੜੀ ਪਹਿਲਾ ਮੰਡੀ ਜਿਹੜੀ ਨੀਤੀ ਹੈ ਉਹੀ ਚੱਲਣੀ ਚਾਹੀਦੀ। ਸੋ ਐਗਰੀਕਲਚਰ ਰਿਪੋਰਟ ਆਈ ਗਰਾਊਂਡ ਵਾਟਰ ਦੀ ਉਹਦੇ ਵਿੱਚ ਯੂਰੇਨੀਅਮ ਦਾ ਗਰਾਊਂਡ ਵਾਟਰ ਬਹੁਤ ਆਇਆ ਕਿਉਂਕਿ ਉਹ ਚਾਹ ਰਹੇ ਕਿ ਫਰਟੀਲਾਈਜ਼ਰ ਜਿਹੜੇ ਯੂਜ਼ ਹੁੰਦੇ ਆ ਉਹਦੇ ਪਰੇ ਕਿੰਨਾ ਹੈ। ਉਹ ਇਸ ਨਾਲ ਅਸਲ ਵਿੱਚ ਉਹਨਾਂ ਗੱਲਾਂ-ਬਾਤਾਂ ਦਾ ਆਈ ਬਾਰੀ ਹੋਈ ਜਾ ਰਿਹਾ। ਕੋਸ਼ਿਸ਼ ਕਰ ਰਹੇ ਹੁਣ ਜ਼ਮੀਨਦਾਰ ਵੀ ਘੱਟ ਫਰਟੀਲਾਈਜ਼ਰ ਵਰ ਲੱਗਿਆ ਪਹਿਲਾਂ ਜ਼ਿਆਦਾ ਵੱਧ ਗਿਆ ਸੀ ਹੌਲੀ-ਹੌਲੀ ਲੋਕ ਸੋਚਣ ਵੀ ਲੱਗੇ ਆ ਕਿ ਬਹੁਤਾ ਫਾਇਦਾ ਨਹੀਂ ਫਸਲਾਂ ਨੂੰ ਵੀ ਨਹੀਂ ਹੋ ਰਿਹਾ ਤੇ ਧਰਤੀ ਦਾ ਵੀ ਨਹੀਂ ਹੋ ਰਿਹਾ।